ਪਤਾ ਪਿਛਲੇ ਕੁਝ ਦਿਨਾਂ ਤੋਂ ਖਾਸ ਤੌਰ ਤੇ sultanpurlodhi ਬਾਪੁਰ ਵਿਖੇ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਪ੍ਰਸ਼ਾਸਨ ਸਰਕਾਰ ਵੱਲੋਂ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ ਨੇ। ਹਾਲ ਦੀ ਘੜੀ ਦੇ ਵਿੱਚ ਜੋ ਪਿੱਛੋਂ ਪਾਣੀ ਆ ਰਿਹਾ ਸਾਡੇ ਕੋਲ ਤਕਰੀਬਨ 2,31,000 ਕਿਊਸੈਕ ਪਾਣੀ ਹੈ, ਜਿਸ ਕਰਕੇ ਪਿਛਲੇ ਕੁਝ ਸਮੇਂ ਤੋਂ ਹੋਰ ਪਾਣੀ ਦਾ ਸਤਰ ਵਧਿਆ। ਤਾਂ ਇਹਨਾਂ ਸਥਿਤੀਆਂ ਨੂੰ ਦੇਖਦੇ ਹੋਏ ਅਸੀਂ ਸਾਰਿਆਂ ਨੂੰ ਜੋ ਅੰਦਰ ਕੁਝ ਘਰ ਹੈਗੇ ਨੇ ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਉਹ ਆਪਣੇ ਸੁਰੱਖਿਅਤ ਥਾਵਾਂ ਤੇ ਆ ਜਾਣ ਤਾਂ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਸ ਸੰਬੰਧ ਦੇ ਵਿੱਚ ਜੋ ਸਾਡੇ ਰਿਲੀਫ ਆਪਰੇਸ਼ਨਸ ਨੇ ਉਹ 24 ਘੰਟੇ ਜਾਰੀ ਨੇ। ਸਵੇਰੇ ਤੋਂ ਵੀ ਤਕਰੀਬਨ ਅਸੀਂ 40-50 ਪਰਿਵਾਰਾਂ ਨੂੰ ਇਵੈਕੂਏਟ ਕਰ ਚੁੱਕੇ ਨੇ। ਸਾਡੀ ਐਸਡੀਆਰਐਫ ਦੀ ਟੀਮਾਂ 24 ਘੰਟੇ ਚੱਲ ਰਹੀਆਂ ਨੇ, ਸਾਡਾ ਕੰਟਰੋਲ ਰੂਮ 24 ਘੰਟੇ ਚੱਲ ਰਿਹਾ, ਸਾਡੇ ਰਿਲੀਫ ਸੈਂਟਰ ਚੱਲ ਰਹੇ ਨੇ। ਤਾਂ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਕਿ ਜੋ ਵੀ ਅੰਦਰ ਸ਼ਖਸ ਹੁਣ ਵੀ ਹੈ, ਸਾਡੀ ਅਪੀਲ ਨੂੰ ਪ੍ਰਵਾਨ ਕਰੇ ਔਰ ਜਿਹਨੂੰ ਵੀ ਕੋਈ ਵੀ ਹਲਕਾ ਜਿਹਾ ਖਦਸ਼ਾ ਲੱਗਦਾ, ਸਾਡੇ ਨਾਲ ਸੰਪਰਕ ਕਰਕੇ ਉੱਥੋਂ ਇਵੈਕੂਏਟ ਹੋਏ ਤਾਂ ਕਿ ਆਪਾਂ ਜਾਨੀ ਮਾਲੀ ਦਾ ਕੋਈ ਨੁਕਸਾਨ ਨੂੰ ਬਚਾ ਸਕੀਏ। ਬਾਕੀ ਪ੍ਰਸ਼ਾਸਨ ਪੂਰਾ ਤਿਆਰ ਹੈ, ਅਲਰਟ ਹੈ, ਸਾਡੀ ਟੀਮ ਦਿਨ ਰਾਤ ਇੱਥੇ ਲੱਗੀ ਹੋਈ ਹੈ ਔਰ ਕੰਮ ਕਰ